ਕਰਨ ਦੇ ਕਸਬਾ ਖੇਮਕਰਨ ਵਿੱਚ ਮੌਜੂਦ ਹਾਂ, ਜਿੱਥੇ ਸਫਾਈ ਕਰਮਚਾਰੀਆਂ ਵੱਲੋਂ ਜਿਹੜਾ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕਾਫੀ ਜਿਹੜੇ ਇੱਥੇ ਸਫਾਈ ਕਰਮਚਾਰੀ ਨਗਰ ਨਿਗਮ ਦੇ ਜਿਹੜੇ ਇੱਥੇ ਪਹੁੰਚੇ ਹੋਏ ਆ ਤੇ ਉਹਨਾਂ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜੀਆਂ 2 ਮਹੀਨੇ ਤੋਂ ਉਹਨਾਂ ਦੀਆਂ ਜਿਹੜੀਆਂ ਉਹ ਤਨਖਾਹਾਂ ਉਹਨਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਸੋ ਸਾਡੇ ਨਾਲ ਇਹਨਾਂ ਦੇ ਉੱਚ ਅਧਿਕਾਰੀ ਵੀ ਮੌਜੂਦ ਹੈ, ਉਹਨਾਂ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ ਤੇ ਧਰਨਾ ਪ੍ਰਦਰਸ਼ਨ ਕਰ ਰਹੇ ਕਾਮਿਆਂ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ ਕਿ ਕਦੋਂ ਤੋਂ ਜਿਹੜੀਆਂ ਉਹਨਾਂ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਹਨ ਅਤੇ ਕਿਸ ਹਾਲਾਤ ਦੇ ਵਿੱਚ ਉਹਨਾਂ ਦੇ ਪਰਿਵਾਰ ਇਸ ਟਾਈਮ ਜਿਹੜਾ ਉਹ ਗੁਜ਼ਾਰਾ ਕਰ ਰਹੇ ਹਨ।
ਮੇਰਾ ਨਾਮ ਜੀ ਰਵੀ ਹੈਗਾ ਜੀ।
ਅੱਛਾ, ਤੇ ਕੀ ਕੰਮ ਕਰਦੇ ਤੁਸੀਂ?
ਮੈਂ ਸਫਾਈ ਸੇਵਕ ਹੈਗਾ ਜੀ।
ਅੱਛਾ ਅੱਛਾ, ਤੇ ਕੀ ਹੋਇਆ ਵਾ ਤੁਹਾਡੇ ਨਾਲ ਤੁਸੀਂ?
ਮੈਂ ਜੀ 2 ਸਾਲ ਦੇ ਪੈਸੇ ਲੈਣੇ ਹੈਗੇ ਤੇ ਮੈਂ ਜਮ੍ਹਾਂ ਕਰਾਉਂਦਾ ਰਿਹਾ ਵੀ ਮੈਨੂੰ ਕਹਿੰਦਾ ਸੀ ਮੈਂ ਤੈਨੂੰ ਜਗ੍ਹਾ ਦੇਣਾ।
ਕੌਣ?
ਸੋਨੂੰ ਠੇਕੇਦਾਰ।
ਠੇਕੇਦਾਰ। ਠੀਕ, ਅੱਛਾ।
ਤੇ ਉਹ ਮਰ ਗਿਆ ਤੇ ਮੈਨੂੰ ਕਹਿੰਦਾ ਵੀ ਤੇ ਉਹਦੇ ਪਿਓ ਕੋਲ, ਮੈਂ ਉਹਦੇ ਭਰਾ ਨੂੰ ਆਖਿਆ ਮੇਰਾ ਇੰਨਾ ਰੁਪਈਆ ਜੁੜਿਆ ਤੇ ਮੈਨੂੰ ਦਿਓ ਜੀ। ਉਹ ਅੱਗੋਂ ਆਖਦਾ ਵੀ ਮੈਂ ਨਹੀਂ ਦੇ ਸਕਦਾ, ਮੇਰੇ ਪਿਓ ਨਾਲ ਗੱਲ ਕਰੋ ਜਾ ਕੇ। ਜੇ ਮੈਂ ਗੱਲ ਕਰਨਾ ਤੇ ਅੱਗੇ ਮੈਨੂੰ ਨਹੀਂ ਦੇਣ ਦੇ ਕੋਸ਼ਿਸ਼ ਕਰਨ ਦਿਆ। ਮੈਂ ਜਗ੍ਹਾ ਬਾਰੇ ਦਿੱਤੀ, ਮੈਂ ਜੋੜਦਾ ਰਿਹਾ, ਨਹੀਂ ਤੇ ਤਰਕੰਡੇ ਨੂੰ ਪੁੱਛ ਲਓ, ਉਹਦੇ ਗਾੜੀ ਮੈਂ ਗਹਿਣੇ ਚੀਜ਼ਾਂ ਰੱਖ ਕੇ ਤੇ ਉਹਨੂੰ ਦਿੱਤੀਆਂ ਵੀ ਹੈਗੇ, ਹੱਥ ਦਸਤੀ ਵੀ ਦਿੱਤੇ ਪੈਸੇ। ਉਹਨੂੰ ਪੁੱਛ ਸਕਦੇ ਜੋ ਪ੍ਰਧਾਨ ਹੈਗਾ ਸ਼ਹਿਰ ਦਾ।
ਸ਼ਹਿਰ ਦੇ ਯਾਨੀ ਕਿ ਕਿੰਨੇ ਪੈਸੇ ਸੀ ਤੁਹਾਡੇ, ਕਿੰਨੀਆਂ ਤਨਖਾਹਾਂ?
ਮੇਰਾ 2.5 ਲੱਖ ਰੁਪਈਆ ਹੈਗਾ ਜੀ।
ਅੱਛਾ।
2 ਸਾਲਾਂ ਦਾ ਬਣਦਾ 2.5 ਲੱਖ ਰੁਪਈਆ।
ਕਿਹਦੇ ਕੋਲ ਕਰਾਏ ਤੁਸੀਂ ਜਮ੍ਹਾਂ ਪੈਸੇ?
ਇਹ ਸੋਨੂੰ ਕੋਲ ਕਰਾਏ ਸੀ ਜਮ੍ਹਾਂ ਜੀ।
ਹੁਣ ਤੁਸੀਂ ਕਿਹਨੂੰ ਪੁੱਛੇ ਸੀਗੇ?
ਹੁਣ ਮੈਂ ਪੁੱਛਿਆ ਸੀ ਸੋਨੂੰ ਦੇ ਭਰਾ ਨੂੰ ਤੇ ਉਹ ਆਖਦਾ ਮੈਂ ਨਹੀਂ ਦੇ ਸਕਦਾ, ਤੇ ਮੇਰੇ ਜਾ ਕੇ ਪਿਓ ਨੂੰ ਪੁੱਛੋ, ਮੈਨੂੰ ਨਹੀਂ ਪਤਾ, ਜਿੱਧਰ ਸੋਨੂੰ ਮਰ ਗਿਆ ਉਧਰ ਤੇਰੇ ਪੈਸੇ ਗਏ।
ਅੱਛਾ, ਹੁਣ ਉਹ ਨਿਆਂ ਨਹੀਂ ਦਿੰਦੇ?
ਨਹੀਂ ਜੀ, ਨਿਆਂ ਨਹੀਂ ਦਿੰਦੇ। ਮੇਰੇ ਕੋਲ ਸਭ ਕੁਝ ਲਿਖਿਆ ਹੈਗਾ, ਜਿੰਨੀਆਂ ਤਨਖਾਹਾਂ ਵੀ ਆ, ਜੇ ਹੱਥ ਦਸਤੀ ਪੈਸੇ ਵੀ ਜਿਹੜੇ ਦਿੱਤੇ ਆ।
ਤੁਸੀਂ ਜਮ੍ਹਾਂ ਕਰਾਉਂਦੇ ਰਹੇ ਉਹਨੂੰ?
ਹਾਂਜੀ ਹਾਂਜੀ।
ਮੇਰਾ ਨਾਮ ਸ਼ਰਨਜੀਤ ਜੀ, ਸੈਂਟਰੀ ਇੰਚਾਰਜ ਨਗਰ ਪੰਚਾਇਤ ਖੇਮਕਰਨ।
ਹਾਂਜੀ ਹਾਂਜੀ।
ਕੱਲ੍ਹ ਮੈਂ ਇਹਨਾਂ ਨਾਲ ਗੱਲ ਕੀਤੀ ਸੀ, ਕੱਲ੍ਹ ਵੀ ਇਹ ਕੰਮ ਬੰਦ ਕਰਕੇ ਬੈਠੇ ਸੀਗੇ ਕਿ ਇਹਨਾਂ ਦੀ 2-2 ਮਹੀਨੇ ਤਨਖਾਹ, ਜਿਹਦੇ ਵਿੱਚੋਂ ਮੈਂ ਇਹਨਾਂ ਨੂੰ ਕਿਹਾ ਸੀ ਕਿ ਸਵੇਰੇ ਸਵੇਰੇ ਪਰਸੋਂ ਵੈਟ ਆ ਜਾਣਾ, ਉਹਦੇ ਵਿੱਚੋਂ ਤੁਹਾਨੂੰ ਇੱਕ ਇੱਕ ਤਨਖਾਹ ਦੇ ਦਿੱਤੀ ਜਾਵੇਗੀ। ਅਤੇ ਤਨਖਾਹ ਅੱਜ ਇਹਨਾਂ ਦੀ ਬਣਾਈ ਆ, ਕੱਲ੍ਹ ਨਾ ਮਿਲੇਗੀ, ਪਰਸੋਂ ਮਿਲ ਜਾਏਗੀ। ਠੇਕੇਦਾਰ ਆਪਦੇ ਕੋਲੋਂ ਚੈੱਕ ਪਾਸ ਕਰਾ ਕੇ ਇਹਨਾਂ ਨੂੰ ਦੇ ਦੇਗਾ। ਲੇਕਿਨ ਅੱਜ ਸਵੇਰ ਦਾ ਇਹਨਾਂ ਨੇ ਕੰਮ ਬੰਦ ਕੀਤਾ। ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ ਕਿ ਕੰਮ ਬੰਦ ਨਾ ਕਰੋ, ਜੇ ਕੰਮ ਬੰਦ ਕਰਨਾ ਤੁਸੀਂ ਕਮ ਸੇ ਕਮ ਇੱਕ ਦਿਨ ਪਹਿਲਾਂ ਦੱਸੋ, ਅਸੀਂ ਕਿਸੇ ਬੰਦਿਆਂ ਦਾ ਅਰੇਂਜਮੈਂਟ ਕਰੀਏ, ਕਿਉਂਕਿ ਜੇ ਆਪਣੇ ਸ਼ਹਿਰ ਨੂੰ ਤਕਲੀਫ ਹੈ ਤਾਂ ਸਾਨੂੰ ਵੀ ਤਕਲੀਫ ਆ। ਤੁਸੀਂ ਸ਼ਹਿਰ ਨੂੰ ਖਰਾਬ ਨਾ ਕਰੋ, ਆਪਦਾ ਕੰਮ ਕਰੋ। ਲੇਕਿਨ ਇਹ ਟਸ ਤੋਂ ਮਸ ਨਹੀਂ ਹੋਇਆ, ਅਸੀਂ ਅੱਜ ਕੰਮ ਬੰਦ ਕਰਨਾ। ਇੱਥੋਂ ਤੱਕ ਕਿ ਸਰਕਾਰੀ ਟਰਾਲੀ ਵੀ, ਟਰੈਕਟਰ ਟਰਾਲੀ ਵੀ ਲੈ ਗਏ ਆ ਕਿ ਅਸੀਂ ਠੇਕੇਦਾਰ ਕੋਲ ਪੈਸੇ ਲੈਣੇ ਆ ਅਤੇ ਅਸੀਂ ਟਰਾਲੀ ਟਰੈਕਟਰ ਨਹੀਂ ਦੇਣਾ। ਜੇ ਉਹਦੇ ਵਿੱਚ ਇੱਕ ਰਵੀ ਆ, ਇੱਕ ਉਹ ਲక్ష్ਮਣ ਢੋਲੀ ਆ, ਦੋ ਜਣੇ ਆ ਜਿਨ੍ਹਾਂ ਦੀ ਬੋਲੀ ਏਡੀ ਮਾੜੀ ਆ ਕਿ ਸੋਰੀ ਕੋਈ ਨਹੀਂ। ਹਾਲਾਂਕਿ ਉਹ ਸਾਡੇ ਮੁਲਾਜ਼ਮ ਨਹੀਂ ਗੇ, ਮੁਲਾਜ਼ਮ ਠੇਕੇਦਾਰ ਨੇ। ਠੇਕੇਦਾਰ ਨੇ ਜਦੋਂ ਤਨਖਾਹ ਆਈ, ਕਮੇਟੀ ਨੇ ਪੈਸੇ ਦਿੱਤੇ ਅਤੇ ਠੇਕੇਦਾਰ ਨੇ ਅਗਾਂਹ ਤਨਖਾਹ ਦੇਣੀ ਆ। ਇਹਨਾਂ ਨੂੰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਮੇਰੇ ਨਾਲ ਇੱਥੇ ਮਾੜਾ ਚੰਗਾ ਵਿਵਹਾਰ ਕਰਕੇ ਗਏ ਅਤੇ ਕੰਮ ਬੰਦ ਕਰਕੇ ਘਰ ਨੂੰ ਚਲੇ ਗਏ।
ਜੇ ਬਾਈ ਚਾਂਸ ਇਹਨਾਂ ਨੇ ਹੜਤਾਲ ਅੱਜ ਕੀਤੀ ਆ ਤੇ ਤੁਸੀਂ ਹੋਰ ਵੀ ਕੋਈ ਮੁਲਾਜ਼ਮ ਲਿਆਓਗੇ ਸਫਾਈ ਕਰਨ, ਸਫਾਈ ਵਾਸਤੇ?
ਹਾਂਜੀ, ਬਿਲਕੁਲ, ਸਾਡੇ ਕੋਲ ਭਿੱਖੀਵਿੰਡੋਂ ਅਸੀਂ ਕੁਛ ਬੰਦੇ ਮੰਗਾਵਾਂਗੇ। ਕੰਮ ਥੋੜ੍ਹੇ ਬੰਦ ਕਰ ਦੇਣਾ, ਕੰਮ ਤਾਂ ਚੱਲਣਾ ਸ਼ਹਿਰ ਦਾ। 2 ਦਿਨ ਨਾ ਚੱਲਿਆ ਤਾਂ ਗੰਦ ਪੈਣਾ ਸ਼ੁਰੂ ਹੋ ਜਾਣਾ, ਕਿਉਂਕਿ ਬਾਜ਼ਾਰ ਦੇ ਵਿੱਚ ਵੇਖੋ ਗੱਬ ਕੱਢੀ ਆ, ਜੇ ਗੱਬ ਕੱਢੀ ਆ ਤਾਂ ਗੱਬ ਚੁੱਕਣੀ ਵੀ ਬੰਦਿਆਂ ਨੇ ਆ, ਨਾ ਕਿ ਕਿਸੇ ਹੋਰ ਮੁਲਾਜ਼ਮ ਨੇ ਆ ਕੇ ਚੱਕ ਲੈਣੀ ਆ। ਹੁਣ ਬੰਦੇ ਸੱਦਾਂਗੇ ਉੱਥੋਂ ਅਤੇ ਕੰਮ ਸ਼ੁਰੂ ਕਰਦਾ। ਜਿਹੜੇ ਬੰਦੇ ਤੰਗ ਕਰਦੇ ਨੇ, ਇਹਨਾਂ ਦੀ ਵੈਸੇ ਛੁੱਟੀ ਕਰਾਂਗੇ।
ਨਹੀਂ, ਇੱਕ ਗੱਲ ਹੋਰ ਹੋਈ ਆ ਵੀ ਜਿਸ ਤਰ੍ਹਾਂ ਹੁਣ ਉਹਨਾਂ ਨੂੰ ਸੌਦੇ ਦੀ ਲੋੜ ਆ ਤੇ ਉਹ ਆਂਦੇ ਵੀ ਇਹ ਸਾਨੂੰ ਤਨਖਾਹ ਜ਼ਰੂਰੀ ਆ, ਇਸ ਕਰਕੇ ਸੌਦੇ ਜਿੰਨਾ ਕੋਈ ਉਧਾਰ ਚੁੱਕਿਆ ਉਹਨਾਂ ਨੂੰ ਪੈਸੇ ਦੇਣੇ ਜੀ।
ਵੇਖੋ ਜੀ, ਸੌਦਾ ਇਹ ਉਧਾਰ ਨਹੀਂ ਚੁੱਕਦੇ, ਸੌਦੇ ਦੀ ਅਸੀਂ ਪਰਚੀ ਦੇ ਦਿੰਦੇ ਹਾਂ ਕਿ ਜਾ ਕੇ ਲੈ ਲਓ, ਕੋਈ ਗੱਲ ਨਹੀਂ, ਜਦੋਂ ਮਿਲਣਗੇ ਉਦੋਂ ਦੇ ਆਇਆ ਜੀ। ਕਿਉਂਕਿ ਹੁਣ ਕੱਲ੍ਹ ਇੱਕ ਇੱਥੇ ਹੈਗਾ ਸਾਈਂ ਮੁੰਡਾ, ਕੱਲ੍ਹ ਆਇਆ ਕਿ ਮੈਨੂੰ ਪ੍ਰੋਬਲਮ ਪੈ ਗਈ ਹੈ ਜੀ, ਮੈਨੂੰ ਉਹਨਾਂ ਨਾਲ ਸੌਦਾ ਲੈ ਕੇ ਦਿਓ। ਕੱਲ੍ਹ ਮੈਂ ਉਸੇ ਵੇਲੇ 1500 ਰੁਪਏ ਪਰਚੀ ਦੀ ਮੈਂ ਜਾ ਜਾ ਕੇ ਉਹਦੇ ਕੋਲ ਲਿਆ, ਜਦੋਂ ਪੈਸੇ ਆ ਜਾਣਗੇ ਉਹਨੂੰ ਦੇ ਆਵੀਂ। ਇਹਨਾਂ ਨੂੰ ਉਂਝ ਕੋਈ ਨਹੀਂ ਦਿੰਦਾ ਕਿਉਂਕਿ ਪੈਸੇ ਮੋੜਦੇ ਨਹੀਂ। ਹੁਣ ਜੇ ਕੋਈ ਸੌਦਾ ਲੈਂਦਾ ਜਾਂ ਕੋਈ ਲੈਂਦਾ, ਸਾਡੇ ਥਰੂ ਲੈਂਦਾ ਜਾਂ ਠੇਕੇਦਾਰ ਦੇ ਥਰੂ ਲੈਂਦਾ। ਚਲੋ ਜਦੋਂ ਆ ਜਾਂਦੇ ਆ, ਅਸੀਂ ਪੈਸੇ ਵੀ ਲੈ ਲੈਂਦੇ ਹਾਂ ਅਤੇ ਕੋਈ ਇਹ ਨਹੀਂ ਹੈਗਾ ਕਿ ਪੈਸੇ ਨਹੀਂ ਲਈਦੇ, ਪੈਸੇ ਵੀ ਦੇ ਦਿੰਦੇ ਆ। ਲੇਕਿਨ ਹੁਣ ਜਦੋਂ ਪਿੱਛੋਂ ਹੀ ਪੈਸੇ ਨਹੀਂ ਆਏ, 15ਵਾਂ ਵਿੱਤ ਕਮਿਸ਼ਨ ਅੱਗੇ ਆ ਜਾਂਦਾ ਸੀ, 15 ਵਿੱਤ ਕਮਿਸ਼ਨ ਆਏ ਨੂੰ ਬਹੁਤ ਦੇਰ ਹੋ ਗਈ ਆ, ਜੋ ਆਇਆ ਹੀ ਨਹੀਂ ਤਾਂ ਅਸੀਂ ਕਿੱਥੋਂ ਦੇਵਾਂਗੇ? ਹਾਂ, ਹੋਰ ਅੱਜ ਇੱਕ ਤਨਖਾਹ ਦੇ ਦੇਣ ਲੱਗੇ ਹਾਂ, ਅੱਗੋਂ ਇੱਥੇ ਬਹੁਤ ਭੈੜਾ ਚੰਗਾ ਬੋਲ ਕੇ ਗਏ ਕਿ ਸਾਨੂੰ ਦੋਵੇਂ ਤਨਖਾਹਾਂ ਦਿਓ ਤਾਂ ਫਿਰ ਅਸੀਂ ਕੰਮ 'ਤੇ ਲੱਗਣਾ। ਵੇਖੋ, 9-9 ਮਹੀਨਿਆਂ ਅੱਜ ਦੇ ਮੁਲਾਜ਼ਮ ਅੰਦਰ ਕੰਮ ਕਰ ਰਹੇ ਨੇ, ਕਲੈਰੀਕਲ ਉਹਨਾਂ ਨਾਲ ਕੰਮ ਕਰ ਰਹੇ ਨੇ, ਇਹਨਾਂ ਨੂੰ 9-9 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ। ਕੀ ਇਹ ਕੰਮ ਬੰਦ ਕਰਕੇ ਬਹਿ ਜਾਣ? ਇਹ ਤਾਂ ਨਹੀਂ ਇੱਕ ਮਹੀਨੇ ਵਾਸਤੇ ਅਸੀਂ ਕੰਮ ਬੰਦ ਕਰ ਦਈਏ। ਉਹ ਵੀ ਕਮੇਟੀਆਂ ਹੈਗੀਆਂ ਜਿੱਥੇ ਇਹਨਾਂ ਨਾਲ ਕੀ 10-10, 15-15 ਤਨਖਾਹਾਂ ਰੁਕੀਆਂ ਹੋਈਆਂ।
ਇਹ ਜੀ ਖੇਮਕਰਨ ਸ਼ਹਿਰ ਆ ਤੇ ਮੇਰਾ ਨਾਂ ਸਰਵਣ ਸਿੰਘ ਆ ਤੇ ਸਾਡੀਆਂ 2-2 ਮਹੀਨੇ ਹੋ ਗਏ ਤਨਖਾਹਾਂ ਲੈਣ ਵਾਲੀਆਂ ਤੇ ਮਤਲਬ ਦਿਨ ਦਿਹਾੜੇ ਹੈਗਾ ਤੇ ਅਸੀਂ ਤੇ ਤਨਖਾਹਾਂ ਬਾਰੇ ਜਾਂਦੇ ਆ ਤੇ ਸਾਨੂੰ ਤਨਖਾਹਾਂ ਦੋ ਮਿਲ ਜਾਣ ਤੇ ਬਹੁਤ ਮਿਹਰਬਾਨੀ ਸੀ। ਅਸੀਂ ਵੀ ਨਿੱਕੇ ਨਿੱਕੇ ਬੱਚੇ ਸਾਡੇ ਤੇ ਕੋਈ ਆਉਂਦਾ ਜਾਂਦਾ ਸਾਂਭ ਸਕਦੇ ਆ ਤੇ ਇਸ ਤਰ੍ਹਾਂ ਤੇ ਅਸੀਂ ਵੀ ਭੁੱਖੇ ਹੀ ਬੈਠੇ ਰਹਿਣਾ ਜੀ ਤੇ ਬੱਚੇ ਵੀ ਭੁੱਖੇ ਬਹਿਣਗੇ।
ਕਿੰਨੇ ਕੁ ਯਾਨੀ ਕਿ ਕਿੰਨੇ ਜਾਣੇ ਤੁਸੀਂ ਇੱਥੇ ਕੰਮ ਕਰਦੇ?
ਅਸੀਂ 14 ਬੰਦੇ ਆ ਜੀ।
ਅੱਛਾ, ਤੇ ਕਿੰਨੇ ਮਹੀਨਿਆਂ ਤਨਖਾਹਾਂ ਰੁਕੀਆਂ?
ਦੋ ਤਨਖਾਹਾਂ ਜੀ ਸਾਡੀਆਂ ਤੇ ਤੀਜਾ ਮਹੀਨਾ ਆਇਆ ਜੀ।
ਤੇ ਤੁਹਾਡੇ ਅੰਡਰ 'ਚ ਕਿੰਨੇ ਕਿਹੜੇ ਉੱਪਰ ਕਿਹੜਾ ਹੈਗਾ ਜਿਹੜਾ ਤੁਹਾਨੂੰ ਤਨਖਾਹਾਂ ਦਿੰਦਾ?
ਇਹ ਸਾਡੇ ਉੱਪਰ ਜੀ ਬਿੱਟੂ ਪ੍ਰਧਾਨ ਹੈ ਜੀ ਤੇ ਬਿੱਟੂ ਪ੍ਰਧਾਨ ਦੇ ਥਰੂ ਹੀ ਸਾਨੂੰ ਤਨਖਾਹਾਂ ਮਿਲਦੀਆਂ ਰਹੀਆਂ।
ਅੱਛਾ।
ਤੇ ਹੁਣ ਵੀ ਉਹਦੇ ਥਰੂ ਹੀ ਮਿਲਣੀਆਂ ਨੇ ਤੇ ਕਮੇਟੀ ਥਰੂ ਹੀ ਮਿਲਣੀ ਤਨਖਾਹ ਤੇ। ਤੇ ਠੇਕੇਦਾਰ ਨਹੀਂ ਇਸ ਗੱਲ ਦੇ ਵਿੱਚ ਆਉਂਦਾ।
ਹੁਣ
ਠੇਕੇਦਾਰ ਆਂਦਾ ਤੇ ਮੈਂ ਤੇ ਤੁਹਾਨੂੰ ਤਨਖਾਹਾਂ ਨਹੀਂ ਦੇ ਸਕਦਾ ਤੇ ਨਾ ਕੋਈ ਪੈਸਾ ਹੀ ਦਿੰਦਾ ਆ।
ਠੇਕੇਦਾਰ ਕੌਣ ਆ?
ਠੇਕੇਦਾਰ ਜੀ ਮਤਲਬ ਸੋਨੂ ਦਾ ਭਰਾ ਹੈ ਇਸ ਵਕਤ, ਸੋਨੂ ਤੇ ਵਰ ਗਿਆ ਹੈ ਤੇ ਪ੍ਰਵੀਨ ਆ ਠੇਕੇਦਾਰ ਪੱਟੀ ਦਾ ਤੇ ਉਹ ਨਹੀਂ ਪੈਸੇ ਦਿੰਦਾ।
ਕਿੰਨੀ ਤਨਖਾਹ ਤੁਹਾਨੂੰ ਮਿਲਦੀ ਹੈ?
ਸਾਨੂੰ ਮਿਲਦੀ ਜੀ 9500 ਰੁਪਈਆ।
ਰੁਪਏ ਨਹੀਂ ਮਿਲਦੇ 3 ਸਾਲ ਹੋ ਗਏ।
ਅੱਛਾ ਅੱਛਾ, ਖੇਮ ਕਰ।
ਭਾਜੀ ਲਖਨ ਵਾ ਜੀ ਨਾਮ ਮੇਰਾ, ਠੀਕ ਆ, ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਆ ਜੀ ਮੈਂ।
ਅੱਛਾ।
ਠੀਕ ਹੈ ਜੀ। ਤੇ ਇਹ ਬੰਦੇ ਜਿਹੜੇ ਵਿਚਾਰੇ 14 ਜਿਹੜੇ ਕੰਮ ਕਰਦੇ ਆ ਨਾ ਭਾਜੀ, ਇਹਨਾਂ ਨੂੰ ਘੱਟੋ ਘੱਟ 20 20 25 25 ਸਾਲ ਹੋ ਗਏ ਕੰਮ ਕਰਦਿਆਂ ਨੂੰ। ਭਾਜੀ 2 ਮਹੀਨੇ ਤੇ 10 ਦਿਨ ਉੱਤੇ ਹੋ ਗਏ, ਤਨਖਾਹ ਨਹੀਂ ਕੋਈ ਵੀ ਮਿਲਦੀ ਪਈ। ਕਿਸੇ ਬੰਦੇ ਨੇ ਸਾਡੇ ਨੇ ਉੱਥੇ ਦੁਕਾਨਦਾਰ ਦੇ ਪੈਸੇ ਦੇਣੇ ਸੀ, ਸਿਰਫ 50 ਰੁਪਏ ਭਾਜੀ, ਉਹਨੇ ਦੁਕਾਨਦਾਰ ਨੇ ਇੰਨੀ ਬੇਇੱਜ਼ਤੀ ਕੀਤੀ ਕੋਈ ਹਿਸਾਬ ਨਹੀਂ ਆ, ਠੀਕ ਹੈ ਜੀ। ਤੇ ਹੁਣ ਕੱਲ੍ਹ ਦਾ ਇਹਨਾਂ ਬੰਦਿਆਂ ਨੇ ਵਿਚਾਰਿਆਂ ਨੇ ਕੰਮ ਆਪਦਾ ਬੰਦ ਕੀਤਾ ਹੋਇਆ ਵਾ, ਠੀਕ ਹੈ। ਉਹਨੂੰ ਦੁਕਾਨ ਵਾਲਿਆਂ ਨੂੰ ਪੈਸੇ ਵੀ ਦੇ ਆਏ ਭਾਜੀ, ਤਨਖਾਹ ਹੀ ਨਹੀਂ ਕੋਈ ਵੀ ਮਿਲਦੀ ਪਈ ਹੈਗੀ ਵਾ। ਇਸੇ ਚੀਜ਼ ਦਾ ਰੌਲਾ ਵਾ। ਜੇ ਠੇਕੇਦਾਰ ਨੂੰ ਕਹਿੰਦੇ, ਠੇਕੇਦਾਰ ਕਹਿੰਦਾ ਵੀ ਪਿੱਛੋਂ ਮਿਲੂਗੀ ਤਨਖਾਹ ਫੇਰ ਹੀ ਮੈਂ ਦੇਣੀ ਆ ਜੀ। ਹਾਂਜੀ, ਤੇ ਜੇ ਅਸੀਂ ਕਿਸੇ ਨੂੰ ਆਨੇ ਵਾ, ਜਿਹੜੇ ਕੋ ਸਾਡੇ ਤੋਂ ਉੱਤੇ ਅਫਸਰ ਬੈਠੇ ਵਾ, ਤੇ ਉਹ ਕਹਿੰਦੇ ਵੀ ਕੰਮ ਛੱਡ ਕੇ ਤੁਸੀਂ ਘਰ ਨੂੰ ਚੱਲ ਜਾਓ ਜੀ। ਤੇ ਅਸੀਂ ਆਪਦੇ ਪਾਸੋਂ ਬੰਦੇ ਲਿਆ ਕੇ ਤੇ ਇੱਥੇ ਲਾ ਲੈਂਦੇ ਕੰਮ ਤੋਂ।
ਕਿੰਨੇ ਮਹੀਨੇ ਹੋ ਗਏ ਤਨਖਾਹ ਰੁਕੀ ਨੂੰ?
ਭਾਜੀ 2 ਮਹੀਨੇ ਤੇ 10 ਦਿਨ ਹੋ ਗਏ ਜੀ ਤਨਖਾਹ ਨੂੰ। ਹਾਂਜੀ, ਰੁਕੀ ਨੂੰ।
ਅੱਛਾ, ਹੁਣ ਲੋਹੜੀ ਦਾ ਸੀਜ਼ਨ।
ਹਾਂਜੀ, ਤੇ ਅਸੀਂ ਆਨੇ ਵੀ ਚਲੋ ਇਹਨਾਂ ਨੂੰ ਵਿਚਾਰਿਆਂ ਨੂੰ ਇਕੱਠੀਆਂ ਤਨਖਾਹਾਂ ਮਿਲ ਜਾਣ, ਇਹਨਾਂ ਦਾ ਵੀ ਵਿਚਾਰਿਆਂ ਦਾ ਕੁਛ ਬਣ ਜਾਵੇ, ਠੀਕ ਹੈ। ਨਿੱਕੇ ਨਿੱਕੇ ਬੱਚੇ ਆ ਜੀ। ਜੇ ਇੱਕ ਮਤਲਬ ਮਹੀਨੇ ਦੀ ਸਾਨੂੰ ਤਨਖਾਹ ਦਿੰਦੇ, ਹੁਣ ਅਸੀਂ ਕੱਲ੍ਹ ਦਾ ਰੌਲਾ ਪਾਇਆ ਤੇ ਸਾਨੂੰ ਕਹਿੰਦੇ ਵੀ ਇੱਕ ਮਹੀਨੇ ਦੀ ਤਨਖਾਹ ਦੇ ਦਿੰਦੇ ਹਾਂ। ਭਾਜੀ ਇੱਕ ਮਹੀਨੇ ਦੀ ਚਲੋ ਅਸੀਂ ਤਨਖਾਹ ਲੈ ਲੈਂਦੇ, ਉਦੋਂ ਜ਼ਿਆਦੀਆਂ ਸਾਡੀਆਂ ਐਬਸੈਂਟਾਂ ਵਾ, ਤੇ ਸਾਨੂੰ ਕੀ ਉਹਨਾਂ ਵਿੱਚੋਂ ਬਚੂਗਾ ਤੇ ਕੀ ਸਾਨੂੰ ਮਿਲੂਗਾ ਜੀ ਉਹਨਾਂ ਚੋਂ।